ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਡਬਲ ਕੋਕੋਨਟ ਪਾਮ ਦੀ ਗੱਲ ਕੀਤੀ ਸੀਗੀ, ਜਿਹੜੀ ਕਿ ਬਹੁਤ ਜਦੋਜਹਿਦ ਲੱਗੀ, ਜਿਹੜੇ ਫੁੱਲ ਆਏ ਤੇ ਫਲ ਬਣਾਉਣ ਲਈ ਜਿਹੜੀ ਉਹ ਕਿਵੇਂ ਮਤਲਬ ਉਹਨਾਂ ਨੇ ਜ਼ੋਰ ਲਾਇਆ ਸਾਇੰਟਿਸਟਾਂ ਦੇ ਬਾਰੇ ਗੱਲ ਕਰਾਂਗੇ। ਇਹ ਸਭ ਤੋਂ ਪਹਿਲਾਂ ਇੱਕ ਗੱਲ ਤੁਹਾਨੂੰ ਦੱਸਣਾ ਚਾਹਾਂਗੇ, ਦੁਨੀਆ ਦਾ ਸਭ ਤੋਂ ਲਾਰਜੈਸਟ ਸੀਡ, ਸਭ ਤੋਂ ਵੱਡਾ ਸੀਡ ਆ, ਜਿਹਦਾ ਹੈਵੀਐਸਟ ਵੀ ਸਭ ਤੋਂ ਜ਼ਿਆਦਾ ਪੰਦਰਾਂ ਤੋਂ ਤੀਹ ਕਿਲੋ ਇਹਦਾ ਭਾਰ ਹੋ ਸਕਦਾ ਬੀਜ ਦਾ। ਹੁਣ ਗੱਲ ਇਸ ਤਰ੍ਹਾਂ ਹੈਗੀ, ਕਲਕੱਤੇ 'ਚ ਇੱਕ ਹੀ ਰੁੱਖ ਮੌਜੂਦ ਆ ਕਲਕੱਤਾ ਬੋਟੈਨੀਕਲ ਗਾਰਡਨ 'ਚ। ਇਹ ਅਠਾਰਾਂ ਸੌ ਚੁਰਾਨਵੇਂ ਦੇ ਵਿੱਚ ਇਹਨਾਂ ਨੇ ਸ਼ੀਸ਼ੇਲ, ਜਿਹੜੀ ਆਪਾਂ ਕੰਟਰੀ ਦੀ ਗੱਲ ਕੀਤੀ ਈਸਟ ਅਫਰੀਕਾ ਦੀ, ਉੱਥੋਂ ਲਿਆ ਕੇ ਇਹਨਾਂ ਨੇ ਲਾਇਆ, ਮਤਲਬ ਕਹਿੰਦਾ ਕਲਕੱਤੇ ਦੇ ਬੋਟੈਨੀਕਲ ਗਾਰਡਨ 'ਚ। ਹੁਣ ਗੱਲ ਇਹ ਸੀਗੀ, ਮੇਲ ਤੇ ਫੀਮੇਲ ਜਿਹੜੇ ਜਿਹੜੇ ਫੁੱਲ ਹੈਗੇ ਉਹ ਅਲੱਗ-ਅਲੱਗ ਰੁੱਖਾਂ ਰੁੱਖਾਂ 'ਤੇ ਲੱਗਦੇ ਆ, ਇਸ ਲਈ ਲਿਆਂਦਾ ਅਠਾਨਵੇਂ ਅਠਾਰਾਂ ਸੌ ਚੁਰਾਨਵੇਂ 'ਚ ਇਹਨਾਂ ਨੇ ਇੱਥੇ। ਜਦੋਂ ਤੱਕ ਫੁੱਲ ਨਹੀਂ ਆਉਂਦਾ ਸੀ ਉਦੋਂ ਤੱਕ ਇਹਨਾਂ ਨੂੰ ਪਤਾ ਨਹੀਂ ਲੱਗ ਸਕਦਾ ਸੀ ਵੀ ਇਹ ਜਿਹੜਾ ਰੁੱਖ ਫੀਮੇਲ ਆ ਕਿ ਮੇਲ ਆ। ਹੁਣ ਇਸ ਨੂੰ ਮਤਲਬ ਕਹਿੰਦਾ ਇਹ ਜਿਹੜਾ ਕਲਕੱਤੇ ਵਾਲਾ ਰੁੱਖ ਹੈਗਾ, ਇਹ ਹਾਈਟ ਵੀ ਵਧਾਉਂਦਾ ਗਿਆ ਤੇ ਉਹਦੇ ਪੱਤੇ ਵੱਧਦੇ ਗਏ। ਇਹਦੀ ਹਾਈਟ ਮਤਲਬ ਕਹਿੰਦਾ ਆਮ ਕਰਕੇ ਜਿਹੜੀ ਜਿਹੜੇ ਨੈਚੁਰਲ ਹੈਬਿਟੇਟ ਅੱਸੀ ਤੋਂ ਲੈ ਕੇ ਇੱਕ ਸੌ ਦਸ ਫੁੱਟ ਤੱਕ ਗਰੋ ਕਰ ਜਾਂਦਾ, ਟਾਲ ਹੋ ਸਕਦਾ। ਜਿਹੜੇ ਪੱਤੇ ਹੈਗੇ ਤੇਤੀ ਤੋਂ ਪੈਂਤੀ ਫੁੱਟ ਤੱਕ ਲੰਬੇ ਹੋ ਸਕਦੇ ਇਸ ਪਾਮ ਦੇ। ਤਾਂ ਇੱਥੇ ਇਹ ਕਲਕੱਤੇ ਵਿੱਚ ਇਹ ਗਰੋ ਕਰਦਾ ਗਿਆ, ਪਰ ਚੁਰਾਨਵੇਂ ਪਚਾਨਵੇਂ ਸਾਲ ਤੱਕ ਇਹਨੇ ਫੁੱਲ ਨਹੀਂ ਦਿੱਤੇ। ਮਤਲਬ ਤਾਂ ਇਹਨਾਂ ਨੂੰ ਪਤਾ ਨਹੀਂ ਲੱਗਿਆ ਸਾਇੰਟਿਸਟਾਂ ਨੂੰ, ਜਦੋਂ ਉੱਥੋਂ ਬੋਟੈਨੀਕਲ ਗਾਰਡਨ ਦੇ ਲੋਕਾਂ ਜਿਹੜੇ ਉੱਥੇ ਮਤਲਬ ਕਹਿੰਦੇ ਰਹਿੰਦੇ ਆ, ਉਹਨਾਂ ਨੂੰ ਦੇਖ ਰੇਖ ਕਰਦੇ ਆ ਵੀ ਇਹ ਰੁੱਖ ਜਿਹੜਾ ਫੀਮੇਲ ਆ ਕਿ ਮੇਲ ਆ। ਹੁਣ ਜਦੋਂ ਪਹਿਲੀ ਵਾਰ ਇਹ ਫਲਾਵਰ ਕਰਦਾ, ਇਹ ਉੱਨੀ ਸੌ ਅਠਾਸੀ 'ਚ ਕਰਦਾ ਮਤਲਬ ਜਾ ਕੇ, ਤੇ ਉੱਥੋਂ ਪਤਾ ਲੱਗਦਾ ਇਹ ਫੀਮੇਲ ਰੁੱਖ ਆ। ਹੁਣ ਹੁਣ ਗੱਲ ਇਹ ਹੈਗੀ, ਉਹਦਾ ਮੇਲ ਕਾਊਂਟਰ ਪਾਰਟ ਤਾਂ ਹੈ ਹੀ ਨਹੀਂ ਸੀ ਉੱਥੇ, ਇੱਕ ਹੀ ਸੀਗਾ ਰੁੱਖ, ਉਹ ਫੀਮੇਲ ਨਿਕਲੀ। ਤਾਂ ਉਸ ਤੇ ਜਦੋਂ ਉਦੋਂ ਤੱਕ ਉਹ ਮਤਲਬ ਕਹਿੰਦਾ ਫਲ ਨਹੀਂ ਦੇ ਸਕਦਾ ਜਦੋਂ ਤੱਕ ਉਹ 'ਤੇ ਮੇਲ ਰੁੱਖ ਨਹੀਂ ਹੋਊਗਾ। ਤੇ ਹੁਣ ਹੁਣ ਕੀ ਗੱਲ, ਉਹਨਾਂ ਨੇ ਕੀ ਕੀਤਾ, ਸਾਇੰਟਿਸਟਾਂ ਨੇ ਕਿਹਾ ਵੀ ਤਾਂ ਹੀ ਇਹਨੂੰ ਇਹਦਾ ਫਲ ਤਾਂ ਅਸੀਂ ਲੈਣਾ ਹੈਗਾ। ਉਹਨਾਂ ਨੇ ਫਿਰ ਦੋ ਹਜ਼ਾਰ ਛੇ ਵਿੱਚ ਇੱਕ ਟੀਮ ਮਤਲਬ ਕਹਿੰਦਾ ਕੰਮ ਕਰਦੀ ਇਹਦੇ ਤੇ, ਉਹ ਲਿਆਉਂਦੀ ਆ ਪੋਲਨ ਰਾਇਲ ਬੋਟੈਨੀਕਲ ਗਾਰਡਨ ਪੈਰਾਡੇਨੀਆ ਕਰਕੇ ਸ਼੍ਰੀਲੰਕਾ 'ਚ ਹੈਗਾ, ਉੱਥੋਂ ਪੋਲਨ ਲਿਆਉਂਦੀ ਹੈ ਤੇ ਪੋਲਨ ਇਹਦੇ ਫੁੱਲਾਂ ਤੇ ਜਦੋਂ ਪਾਉਂਦੀ ਹੈਗੀ ਆ ਉਹ ਸਾਇੰਟਿਸਟਾਂ ਦੀ ਟੀਮ, ਪਰ ਉਹ ਪਹਿਲਾ ਜਿਹੜਾ ਟਰਾਇਲ ਆ ਮੀਟਿੰਗ ਅਨਸਕਸੈਸਫੁਲ ਹੋ ਜਾਂਦੀ ਆ। ਫਿਰ ਫਿਰ ਦੋ ਹਜ਼ਾਰ ਅਗਸਤ ਦੋ ਹਜ਼ਾਰ ਤੇਰਾਂ ਵਿੱਚ ਜਾ ਕੇ ਸਾਇੰਟਿਸਟ ਫੇਰ ਲੱਗਦੀ ਇੱਕ ਟੀਮ ਜਾਂਦੀ ਆ, ਉਹ ਕੀ ਕਰਦੇ ਆ, ਨੌਂਗ ਨੂਚ ਕਰਕੇ ਟ੍ਰੋਪੀਕਲ ਗਾਰਡਨ ਥਾਈਲੈਂਡ ਦਾ ਹੈਗਾ, ਉੱਥੋਂ ਇਹਦੇ ਮਤਲਬ ਕਹਿੰਦਾ ਮੇਲ ਕਾਊਂਟਰ ਪਾਰਟ ਤੋਂ ਪੋਲਨ ਲੈ ਕੇ ਆਉਂਦੀ ਆ। ਉੱਥੋਂ ਫਿਰ ਮਤਲਬ ਜਦੋਂ ਜਦੋਂ ਪੋਲੀਨੇਸ਼ਨ ਕਰਦੇ ਆ ਫੁੱਲਾਂ ਦੀ ਫੀਮੇਲ ਨਾਲ, ਉੱਥੋਂ ਜਾ ਕੇ ਦੋ ਜਿਹੜੇ ਫਲ ਪੈਦਾ ਹੁੰਦੇ ਆ, ਇੱਕ ਛੋਟਾ ਇੱਕ ਵੱਡਾ, ਤੇ ਉਹ ਦੋ ਹਜ਼ਾਰ ਪੰਦਰਾਂ ਤੱਕ ਜਾ ਕੇ ਉਹ ਗਰੋਥ ਚੰਗੀ ਸ਼ੋਅ ਕਰ ਲੈਂਦੇ ਆ। ਫਿਰ ਹੁਣ ਗੱਲ ਇਹ ਸੀਗੀ, ਇਹ ਜਿਹੜਾ ਨੈਚੁਰਲ ਹੈਬੀਟੇਟ ਦੇ ਵਿੱਚ ਜਿਹੜਾ ਮੈਚੁਰ ਹੁੰਦਾ, ਜਿਹੜਾ ਆਪਾਂ ਗੱਲ ਕੀਤੀ ਸੀ, ਛੇ ਤੋਂ ਲੈ ਕੇ ਸੱਤ ਸਾਲ ਲੱਗਦੇ ਆ ਇਸ ਫਲ ਨੂੰ ਮੈਚੁਰ ਹੋਣ ਨੂੰ ਤੇ ਸੀਡ ਨੂੰ ਮੈਚੁਰ ਹੋਣ ਵਾਸਤੇ। ਤਾਂ ਉਹ ਉੱਨੀ ਤੱਕ ਉਹ ਗਰੋ ਕਰਦੇ ਰਹੇ। ਤਾਂ ਜਿਹੜਾ ਉਹ ਹੁਣ ਜਿਹੜਾ ਉਹਨੂੰ ਦੋ ਹਜ਼ਾਰ ਵੀਹ ਤੱਕ ਆਉਂਦੇ ਆਉਂਦੇ ਕੀ ਹੋਇਆ, ਜਿਹੜਾ ਰੁੱਖ ਹੈਗਾ, ਰੁੱਖ ਜਿਹੜਾ ਉਹ ਉਹਨੂੰ ਮਤਲਬ ਕਹਿੰਦਾ ਫੰਗਸ ਲੱਗਣੀ ਸ਼ੁਰੂ ਹੋ ਗਈ ਤੇ ਉਹ ਪੀਲਾ ਪੈਣਾ ਸ਼ੁਰੂ ਹੋ ਗਿਆ ਤੇ ਇਸ ਤੇ ਹਜੇ ਫਲ ਲੱਗੇ ਹੋਏ ਸੀ। ਇਸ ਤੋਂ ਬਾਅਦ ਹੋਰ ਇੱਕ ਘਟਨਾ ਵਾਪਰਦੀ ਆ, ਦੋ ਹਜ਼ਾਰ ਵੀਹ ਦੇ ਵਿੱਚ ਜਾ ਕੇ ਇੱਕ ਹਨੇਰੀ ਆਉਂਦੀ ਆ, ਇਹ ਦੋਨੇ ਜਿਹੜੇ ਫਲ ਲੱਗੇ ਹੁੰਦੇ ਆ ਉਹਨੂੰ ਥੱਲੇ ਸੁੱਟ ਦਿੰਦੀ ਆ ਹਨੇਰੀ। ਹੁਣ ਫਿਰ ਕੀ ਕਰਦੇ ਉਹ ਸਾਇੰਟਿਸਟ, ਕੀ ਥੋੜ੍ਹੇ ਜਿਹੜੀ ਟੀਮ ਕੰਮ ਕਰਦੀ ਆ, ਇਹਨਾਂ ਨੂੰ ਮਤਲਬ ਕਹਿਣ ਦਾ ਇੱਕ ਜਿਹੜੇ ਵੁਡਨ ਪੋਟਿੰਗ ਬਾਕਸਸ ਵਿੱਚ ਲਾ ਦਿੰਦੀ ਹੈਗੀ ਜਿਹੜੇ ਬੀਜਾਂ ਨੂੰ। ਹੁਣ ਗੱਲ ਇਸ ਤਰ੍ਹਾਂ ਹੈਗੀ, ਇਹ ਜਿਹੜੇ ਬੀਜ ਹੈਗੇ ਛੱਬੀ ਤੋਂ ਲੈ ਕੇ ਮਤਲਬ ਛੱਤੀ ਮਹੀਨੇ ਤੱਕ ਇਹ ਉੱਗਣ ਦਾ ਸਮਾਂ ਹੈਗਾ ਇਹਨਾਂ ਦਾ। ਇਸ ਲਈ ਹੁਣ ਜਿਹੜੇ ਇਸ ਜਦੋਂ ਇਹ ਆਪਾਂ ਇਸ ਆਰਟੀਕਲ ਲਿਖਿਆ ਜਿਸ ਬੰਦੇ ਨੇ, ਉਦੋਂ ਇਹ ਪੋਟਿੰਗ 'ਚ ਲਾਏ ਹੋਏ ਸੀ ਪੋਟ ਵਿੱਚ, ਤਾਂ ਹਜੇ ਤੱਕ ਕੋਈ ਆਨਲਾਈਨ ਵੀ ਚੈੱਕ ਕੀਤਾ, ਹਜੇ ਤੱਕ ਰਿਪੋਰਟ ਇਹ ਨਹੀਂ ਆਈ ਵੀ ਕੋਈ ਕਲੀਅਰ ਨਹੀਂ ਹੋਇਆ ਵੀ ਇਹ ਜਰਮੀਨੇਸ਼ਨ ਕੀਤੇ ਆ ਕਿ ਨਹੀਂ। ਇਹ ਮਤਲਬ ਹਜੇ ਸਾਨੂੰ ਨਹੀਂ ਪਤਾ ਲੱਗ ਪਾਇਆ ਤੇ ਰਿਪੋਰਟ ਸ਼ਾਇਦ ਉੱਥੋਂ ਜੇ ਕੋਈ ਪਬਲਿਸ਼ ਹੋਊਗੀ ਤਾਂ ਸਾਨੂੰ ਪਤਾ ਲੱਗੂਗਾ। ਇਸ ਲਈ ਜਿਹੜਾ ਇਹ ਦੀ ਜਦੋਜਹਿਦ ਹੈਗੀ ਆ ਇੱਕ ਰੁੱਖ ਦੀ, ਰੁੱਖ ਨੂੰ ਮਤਲਬ ਕਹਿੰਦਾ ਫਲਾਂ ਫੁੱਲਾਂ ਤੋਂ ਫਲ ਤੱਕ ਜਾਣ ਦੀ ਇੱਕ ਯਾਤਰਾ ਦੱਸੀ ਹੈਗੀ ਆ। ਇੱਕ ਇੱਥੋਂ ਇੱਕ ਗੱਲ ਹੋਰ ਕਲੀਅਰ ਹੁੰਦੀ ਆ ਵੀ ਜੇ ਰੁੱਖਾਂ ਵਿੱਚ ਵੀ ਮੇਲ ਤੇ ਫੀਮੇਲ ਦਾ ਕਨਸੈਪਟ ਹੈਗਾ, ਤਾਂ ਮੇਲ ਜਿਹੜੇ ਫਲਾਵਰ ਆ ਪੋਲੀਨੇਸ਼ਨ ਮਤਲਬ ਮਤਲਬ ਕਹਿਣ ਦਾ ਉਹਨਾਂ ਦੇ ਮੇਲ ਕਾਊਂਟਰ ਪਾਰਟ ਤੋਂ ਹੋ ਕੇ ਹੀ ਫਲ ਬਣੂਗਾ। ਇਸ ਸਮਝਣਾ ਸਾਨੂੰ ਸਮਝਣਾ ਪੈਣਾ ਇਹ ਪ੍ਰਕਿਰਿਆ ਜਿਹੜੀ ਹੈਗੀ ਆ ਮਨੁੱਖਾਂ ਨਾਲ ਵੀ ਮਿਲਦੀ ਜੁਲਦੀ ਪ੍ਰਕਿਰਿਆ, ਇਸ ਲਈ ਸਾਨੂੰ ਸਮਝਣਾ ਪੈਣਾ ਰੁੱਖਾਂ ਨੂੰ। ਤੇ ਇਹ ਜਿਉਂਦੀ ਜਾਗਦੀ ਚੀਜ਼ ਆ, ਇਹਦੇ ਵਿੱਚ ਵੀ ਮੇਲ ਤੇ ਫੀਮੇਲ ਦਾ ਕਨਸੈਪਟ ਆ, ਉਸੇ ਤਰ੍ਹਾਂ ਹੀ ਫਲ ਬਣਦਾ, ਉਸੇ ਤਰ੍ਹਾਂ ਸੀਡ ਬਣਦਾ, ਸੀਡ ਤੋਂ ਫਿਰ ਅੱਗੇ ਮਤਲਬ ਪੌਦੇ ਬਣਦੇ ਆ। ਧੰਨਵਾਦ ਜੀ।